ਸਤਿ ਸ੍ਰੀ ਅਕਾਲ ਜੀ, ਆਪਾਂ ਲੈ ਕੇ ਆਏ ਹਾਂ ਡੋਰਾ ਰਾਜਸਥਾਨੀ ਦਾ ਅਗਲਾ ਭਾਗ। ਹੌਲੀ ਹੌਲੀ ਸਾਰੇ ਆਪਣੇ ਆਪਣੇ ਘਰ ਵਸ ਗਏ ਸਨ। ਭੈਰਵੀ ਆਪਣੀ ਨੌਕਰੀ ਮਹਾਰਾਸ਼ਟਰ ਚੋਂ ਬਦਲ ਕੇ ਨੇੜੇ ਦੇ ਸ਼ਹਿਰ ਕਰਵਾ ਲਈ। ਉਹ ਹੁਣ ਆਪਣੀ ਹਵੇਲੀ ਵਿੱਚੋਂ ਹੀ ਡਿਊਟੀ ਤੇ ਜਾਂਦੀ ਤੇ ਵਾਪਸ ਆ ਆਪਣੇ ਇਲਾਕੇ ਦੀ ਸੇਵਾ, ਲੋਕਾਂ ਦੀ ਸੇਵਾ ਕਰਦੀ ਹੁੰਦੀ ਸੀ। ਇਲਾਕੇ ਦੇ ਲੋਕਾਂ ਦੀ ਸੇਵਾ ਕਰਦੀ। ਉਸਦੀ ਦਾਦੀ ਉਸਦੀ ਮਾਂ ਲਕਸ਼ਮੀ ਦੀ ਫੋਟੋ ਕੋਲੇ ਜਾਂਦੀ, ਕੁਝ ਇਸ਼ਾਰੇ ਕਰਦੀ ਜਾਂਦੀ, ਕੁਝ ਇਸ਼ਾਰੇ ਕਰਦੀ ਰਹਿੰਦੀ, ਪਰ ਉਹਨਾਂ ਦੇ ਕੁਝ ਸਮਝ ਨਾ ਆਉਂਦਾ। ਇਸ ਲਈ ਉਸਨੇ ਆਪਣੀ ਦਾਦੀ ਦਾ ਵੀ ਇਲਾਜ ਕਰਾਉਣਾ ਸ਼ੁਰੂ ਕਰ ਦਿੱਤਾ ਤਾਂ ਜੋ ਦੁਬਾਰਾ ਬੋਲਣ ਦੇ ਸਮਰੱਥ ਹੋ ਸਕੇ। ਗੁਜਰੀ ਦੀ ਮਾਂ ਉਹਨਾਂ ਕੋਲੇ ਹਵੇਲੀ ਹੀ ਰਹਿੰਦੀ ਸੀ। ਭੈਰਵੀ ਨੇ ਉਸ ਨੂੰ ਸਾਰੇ ਕੰਮ ਛੁਡਾ ਆਪਣੀ ਦਾਦੀ ਦਾ ਖਿਆਲ ਰੱਖਣ ਲਈ ਹੀ ਕਿਹਾ ਤੇ ਆਪਣੀ ਭਰੋਸੇਮੰਦ ਗੁਜਰੀ ਤੇ ਦੇਵ ਨੂੰ ਵੀ ਆਪਣੀ ਹਵੇਲੀ ਹੀ ਕੰਮ ਤੇ ਰੱਖ ਲਿਆ। ਦੇਵ ਸੁਰੱਖਿਆ ਕਰਮਚਾਰੀਆਂ ਦੇ ਅੱਗੇ ਰਹਿੰਦਾ ਤੇ ਗੁਜਰੀ ਖਾਣਾ ਬਣਾਉਣ ਵਾਲੀਆਂ ਤੋਂ ਬਣਾਉਂਦੀ, ਟੇਬਲ ਤੇ ਲਗਵਾ ਦਿੰਦੀ। ਉਸ ਦਾ ਇੰਨਾ ਹੀ ਕੰਮ ਸੀ, ਜਿਸ ਨਾਲ ਉਹਨਾਂ ਦਾ ਗੁਜ਼ਾਰਾ ਸੌਖਾ ਚੱਲਣ ਲੱਗ ਪਿਆ। ਰਾਣਾ ਪ੍ਰਤਾਪ ਹੇਮਾ, ਕੁੰਵਰ ਤੇ ਆਪਣੇ ਪੋਤੇ ਵਿਕਰਮ ਪ੍ਰਤਾਪ ਨਾਲ ਉਹਨਾਂ ਦੀ ਬਣਾਈ ਖੂਬਸੂਰਤ ਛੋਟੀ ਹਵੇਲੀ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗਿਆ। ਪਰ ਹੇਮਾ ਨੇ ਜਲ ਚੁੱਕੀ ਹਵੇਲੀ ਦੀ ਥਾਂ ਤੇ ਦੁਬਾਰਾ ਹਵੇਲੀ ਖੜ੍ਹੀ ਕਰਨ ਦਾ ਫੈਸਲਾ ਲਿਆ, ਜਦ ਕਿ ਕੁੰਵਰ ਪ੍ਰਤਾਪ ਇਸ ਦੇ ਵਿਰੁੱਧ ਸੀ। ਉਸਨੇ ਹੇਮਾ ਨੂੰ ਕਿਹਾ ਕਿ ਉਹ ਇੱਥੇ ਹੀ ਖੁਸ਼ ਤੇ ਸੰਤੁਸ਼ਟ ਹਨ। ਉਸ ਹਵੇਲੀ ਹਵੇਲੀ ਨੂੰ ਦੁਬਾਰਾ ਖੜ੍ਹੀ ਕਰਨਾ ਉਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ। ਪਰ ਹੇਮਾ ਆਪਣੀ ਜਿੱਦ ਤੇ ਸੀ ਕਿ ਉਹ ਉੱਥੇ ਹੀ ਵੱਡੀ ਹਵੇਲੀ ਨੂੰ ਦੁਬਾਰਾ ਜਿੰਦਾ ਕਰੇਗੀ, ਕਿਉਂਕਿ ਉਸਨੇ ਥਾਂ ਉੱਥੇ ਰਹਿ ਕੇ ਵੀ ਨਹੀਂ ਦੇਖਿਆ। ਪਹਿਲਾਂ ਜੋ ਹੋਇਆ ਸੋ ਹੋਇਆ, ਪਰ ਹੁਣ ਤਾਂ ਸਾਰਾ ਕੁਝ ਉਸਦੇ ਹੱਥ ਵੱਸ ਹੈ। ਇਸ ਕਰਕੇ ਉਹ ਉਦਾਸ ਰਹਿੰਦੀ। ਰਾਣਾ ਪ੍ਰਤਾਪ ਨੇ ਵੀ ਉਸਦੀ ਉਦਾਸੀ ਦੂਰ ਕਰਨ ਲਈ ਉਸਨੂੰ ਹਾਮੀ ਭਰ ਦਿੱਤੀ। ਉਹ ਵੀ ਹੁਣ ਵਿਦੇਸ਼ੀ ਵਪਾਰ ਛੱਡ ਆਪਣੇ ਪਿੰਡ ਵਸਣਾ ਚਾਹੁੰਦਾ ਸੀ, ਕਿਉਂਕਿ ਉਸ ਕੋਲੇ ਹਰੇ ਹਾਲੇ ਵੀ ਬੇਸ਼ੁਮਾਰ ਦੌਲਤ ਸੀ। ਉੱਧਰ ਅੰਮਾ ਆਪਣੇ ਪਰਿਵਾਰ ਨਾਲ ਸੋਹਣੀ ਜ਼ਿੰਦਗੀ ਗੁਜ਼ਾਰਨ ਲੱਗੀ। ਰਾਣਾ ਪ੍ਰਤਾਪ ਨੇ ਸਾਰੇ ਕਬੀਲੇ ਵਾਲਿਆਂ ਦੇ ਘਰ ਬਣਵਾ ਦਿੱਤੇ ਤੇ ਉਹਨਾਂ ਨੂੰ ਲੋੜੀਂਦੀਆਂ ਸਹੂਲਤਾਂ ਵੀ ਦਿੱਤੀਆਂ। ਸੀਮਾ ਆਪਣੇ ਦੋਵੇਂ ਬੱਚਿਆਂ ਦੇ ਆਉਣ ਵਾਲੇ ਦੂਸਰੇ ਜਨਮ ਦਿਨ ਦੀਆਂ ਤਿਆਰੀਆਂ ਸ਼ੁਰੂ ਕਰਨ ਲੱਗੀ। ਇਸ ਵਾਰ ਉਹ ਆਪਣੇ ਕਬੀਲੇ ਦੇ ਸਾਰੇ ਲੋਕਾਂ ਵਿੱਚ ਰਲ ਕੇ ਜਨਮ ਦਿਨ ਮਨਾਉਣਾ ਚਾਹੁੰਦੀ ਸੀ। ਡੋਰਾ ਦੇ ਮਾਂ ਅੱਬਾ ਤੇ ਬਾਕੀ ਉਹਨਾਂ ਦੇ ਸਾਰੇ ਮੈਂਬਰ ਰਾਣਾ ਪ੍ਰਤਾਪ ਵਾਲੇ ਪਿੰਡ ਆਪਣੇ ਪਹਿਲਾਂ ਵਾਲੇ ਟਿਕਾਣੇ ਤੇ ਹੀ ਵਾਪਸ ਆ ਗਏ ਸਨ। ਉਹਨਾਂ ਨੂੰ ਸਾਰਿਆਂ ਨੂੰ ਹੁਣ ਨਿੱਜੀ ਘਰ ਮਿਲ ਚੁੱਕੇ ਸਨ। ਡੋਰਾ ਦੇ ਅੱਬਾ ਨੇ ਉਸ ਨੂੰ ਅੱਗੇ ਹੀ ਪੜ੍ਹਾਈ ਕਰਨੀ ਸ਼ੁਰੂ ਕਰਨ ਲਈ ਆਗਿਆ ਦਿੱਤੀ। ਰਾਣਾ ਪ੍ਰਤਾਪ ਦੇ ਹੁੰਦਿਆਂ ਉਹਨਾਂ ਨੂੰ ਉਹਨਾਂ ਨੂੰ ਤੇ ਪਿੰਡ ਦੇ ਲੋਕਾਂ ਨੂੰ ਹੁਣ ਕੋਈ ਡਰ ਨਹੀਂ, ਕਿਸੇ ਚੀਜ਼ ਦਾ ਤੋੜਾ ਨਹੀਂ ਸੀ। ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਣ ਦਾ ਹੱਕ ਸੀ। ਲੋਕ ਦੁਬਾਰਾ ਆਬਾਦ ਹੋ ਚੁੱਕੇ ਸਨ। ਹਰ ਕੋਈ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਮਾਰ ਰਿਹਾ ਸੀ। ਰਾਣਾ ਪ੍ਰਤਾਪ ਨੇ ਆਪਣੇ ਸੰਬੰਧੀ ਦੁਬਾਰਾ ਆਪਣੇ ਨਾਲ ਮਿਲਾ ਲਏ, ਜਿਨ੍ਹਾਂ ਨੂੰ ਦੁਰਗਾ ਨੇ ਉਸ ਨਾਲੋਂ ਵਿਗਾੜ ਦਿੱਤਾ ਸੀ। ਸਬੰਧ ਚੰਗੇ ਬਣ ਗਏ ਸੀ। ਵਿਰੋਧੀ ਲੋਕ ਆਪਣੇ ਆਪ ਹੀ ਦੱਬ ਗਏ ਸਨ। ਮੰਦਰ ਨੂੰ ਦੁਬਾਰਾ ਰੰਗ ਰੋਗਨ ਕਰਾ ਕੇ ਪਵਿੱਤਰ ਕਰਵਾ ਦਿੱਤਾ ਸੀ। ਹੁਣ ਲੋਕ ਬਿਨਾਂ ਕਿਸੇ ਡਰ ਦੇ ਖੁੱਲ੍ਹ ਕੇ ਮੰਦਰ ਆਉਂਦੇ ਜਾਂਦੇ ਸਨ। ਉਹਨਾਂ ਨੇ ਰਲ ਮਿਲ ਕੇ ਪ੍ਰੋਗਰਾਮ ਪੂਜਾ ਰੱਖਣੀ ਸ਼ੁਰੂ ਕੀਤੀ। ਇਸ ਤਰ੍ਹਾਂ ਪੁਜਾਰੀ ਜੀ ਵੀ ਖੁਸ਼ੀ-ਖੁਸ਼ੀ ਪ੍ਰੋ ਸਾਰਿਆਂ ਦੇ ਪ੍ਰੋਗਰਾਮ ਮੰਦਰ ਵਿੱਚ ਰੱਖਿਆ ਕਰਦੇ।
ਰਹਿੰਦੇ। ਉਸੇ ਜੰਗਲ ਵਿੱਚ ਇੱਕ ਪਾਸੇ ਇੱਕ ਸੰਨਿਆਸੀ ਔਰਤ ਆ ਕੇ ਰਹਿਣ ਲੱਗੀ ਸੀ। ਆਪਣੇ ਕਾਨਿਆਂ ਦੀ ਝੌਂਪੜੀ ਅੱਗੇ ਬੈਠੀ ਉਹ ਤਪ ਕਰਦੀ ਸੀ। ਜੰਗਲ ਦੇ ਕੁਝ ਵਾਸੀ ਲੋਕ ਪ੍ਰਵਚਨ ਸੁਣਨ ਨੂੰ ਆਇਆ ਕਰਦੇ ਸਨ। ਉਹ ਆ ਕੇ ਉਸ ਦੇ ਆਲੇ-ਦੁਆਲੇ ਬੈਠ ਜਾਂਦੇ ਅਤੇ ਉਹ ਉਹਨਾਂ ਨੂੰ ਵਧੀਆ ਜੀਵਨ ਗੁਜ਼ਾਰਨ ਦਾ ਉਪਦੇਸ਼ ਦਿੰਦਾ। ਹੌਲੀ-ਹੌਲੀ ਪਿੰਡ ਵਿੱਚ ਗੱਲ ਫੈਲਣ ਲੱਗੀ, ਜਿਸ ਕਾਰਨ ਪਿੰਡ ਦੇ ਲੋਕ ਵੀ ਉਸ ਦੇ ਦਰਸ਼ਨਾਂ ਲਈ ਆਉਣ ਲੱਗੇ। ਲੋਕ ਆਪਣੇ ਦੁੱਖ ਲੈ ਕੇ ਉਸ ਕੋਲ ਜਾਣ ਲੱਗੇ। ਉਹ ਸਭ ਨੂੰ ਉਹਨਾਂ ਦੁਆਰਾ ਲਿਆਂਦੇ ਦੁੱਧ ਦੀ ਕੱਚੀ ਲੱਸੀ ਕਰਕੇ ਦੇ ਦਿੰਦੀ। ਹੌਲੀ-ਹੌਲੀ ਡੋਰਾ ਕੋਲ ਵੀ ਗੱਲ ਪਹੁੰਚੀ। ਉਸਨੇ ਛੁੱਟੀ ਵਾਲੇ ਦਿਨ ਉੱਥੇ ਜਾ ਕੇ ਵੇਖਣ ਦਾ ਫੈਸਲਾ ਕੀਤਾ। ਆਪਣੇ ਕਬੀਲੇ ਵਾਲਿਆਂ ਨੂੰ ਉਸ ਕੋਲ ਜਾਣ ਲਈ ਸਖ਼ਤ ਮਨ੍ਹਾ ਕਰ ਦਿੱਤਾ। ਹੇਮਾ ਰਾਣਾ ਪ੍ਰਤਾਪ ਨਾਲ ਪਿੰਡ ਵੱਲ ਆਈ। ਉਹ ਆਪਣੀ ਸੁਆਹ ਹੋ ਚੁੱਕੀ ਹਵੇਲੀ ਦੀ ਜਗ੍ਹਾ ਨੂੰ ਸਾਫ਼ ਕਰਵਾ ਸਾਰੇ ਥਾਂ ਦਾ ਜਾਇਜ਼ਾ ਲੈਣ ਲੱਗੇ। ਪੁਜਾਰੀ ਨੂੰ ਵੀ ਬੁਲਾ ਕੇ ਪਹਿਲਾਂ ਉਸ ਥਾਂ 'ਤੇ ਪੂਜਾ ਰਖਵਾਈ। ਡੋਰਾ ਵੀ ਆਪਣੇ ਮਾਂ-ਬਾਪ ਨਾਲ ਉੱਥੇ ਸ਼ਾਮਲ ਹੋਈ। ਫਿਰ ਸਾਰੇ ਪਿੰਡ ਵਾਲਿਆਂ ਨੂੰ ਪ੍ਰਸ਼ਾਦ ਵੰਡ ਮੰਦਰ ਵਿੱਚ ਹੀ ਖਾਣੇ ਦਾ ਪ੍ਰਬੰਧ ਕੀਤਾ। ਰਾਣਾ ਪ੍ਰਤਾਪ ਨੇ ਨਾਰੀਅਲ ਭੰਨ ਹਵੇਲੀ ਦੀ ਨੀਂਹ ਰੱਖੀ। ਹੇਮਾ ਖੁਸ਼ ਹੋ ਗਈ। ਕੁਝ ਸਮਾਂ ਉਹ ਉੱਥੇ ਰੁਕੇ ਰਹੇ। ਕੰਮ ਸ਼ੁਰੂ ਹੋ ਚੁੱਕਿਆ ਸੀ। ਧੁੱਪ ਜ਼ਿਆਦਾ ਹੋਣ ਕਰਕੇ ਰਾਣਾ ਪ੍ਰਤਾਪ ਨੇ ਉਸ ਨੂੰ ਵਾਪਸ ਜਾਣ ਲਈ ਕਿਹਾ, ਪਰ ਹੇਮਾ ਨੇ ਕਿਹਾ ਕਿ ਉਹ ਰੁਕ ਕੇ ਜਾਵੇਗੀ। ਉਹ ਡੋਰਾ ਨਾਲ ਉਸ ਦੇ ਘਰ ਚਲੀ ਗਈ। ਘਰ ਆ ਡੋਰਾ ਨੇ ਹੇਮਾ ਨੂੰ ਉਸ ਔਰਤ ਬਾਰੇ ਦੱਸਿਆ, ਜਿਸ ਨੂੰ ਸੁਣ ਹੇਮਾ ਨੇ ਕਿਹਾ ਕਿ ਕੋਈ ਗੱਲ ਨਹੀਂ, ਅਗਰ ਉਹ ਕੁਝ ਗਲਤ ਹੋਈ ਤਾਂ ਉਹ ਦੇਖ ਲੈਣਗੇ। ਵੈਸੇ ਹੁਣ ਉਹਨਾਂ ਨੂੰ ਮੁਸੀਬਤਾਂ ਨਾਲ ਲੜਨ ਦੀ ਆਦਤ ਹੋ ਚੁੱਕੀ ਹੈ। ਇਹ ਸੁਣ ਕੇ ਡੋਰਾ ਦੀ ਅੰਮਾ ਨੇ ਉਸ ਨੂੰ ਕਿਹਾ ਕਿ ਹੁਣ ਕੋਈ ਮੁਸੀਬਤ ਨਾ ਆਵੇ, ਪਹਿਲਾਂ ਹੀ ਉਹ ਬਹੁਤ ਕੁਝ ਹੰਢਾ ਚੁੱਕੇ ਹਨ। ਉਹਨਾਂ ਦੀ ਗੱਲ ਸੁਣ ਸੀਮਾ ਨੇ ਵੀ ਜਵਾਬ ਦਿੱਤਾ, ਜੋ ਉਹਨਾਂ ਦੇ ਘਰ ਆ ਰਹੀ ਸੀ। ਉਸਨੇ ਵੀ ਡੋਰਾ ਨੂੰ ਕਿਹਾ ਕਿ ਉਹ ਜ਼ਿਆਦਾ ਨਾ ਸੋਚੇ, ਹੁਣ ਸਾਰਾ ਕੁਝ ਠੀਕ ਹੈ, ਇੰਨਾ ਹੀ ਬਹੁਤ ਹੋਵੇਗਾ ਉਹਨਾਂ ਲਈ। ਡੋਰਾ ਚੁੱਪਚਾਪ ਚਾਹ ਪੀਂਦੀ ਸੋਚਣ ਲੱਗੀ। ਹੇਮਾ ਨੇ ਸੀਮਾ ਨੂੰ ਕਿਹਾ ਕਿ ਬੱਚਿਆਂ ਦੇ ਜਨਮ ਦਿਨ ਦੀ ਤਿਆਰੀ ਲਈ ਕੋਈ ਲੋੜ ਹੋਵੇ ਤਾਂ ਦੱਸ ਦੇਣਾ। ਸੀਮਾ ਨੇ ਉਸ ਨੂੰ ਸ਼ੁਕਰੀਆ ਕੀਤਾ ਤੇ ਕਿਹਾ, ਉਹਨਾਂ ਪਹਿਲਾਂ ਹੀ ਬਹੁਤ ਮਦਦ ਕਰ ਦਿੱਤੀ ਉਹਨਾਂ ਦੀ। ਇਸ 'ਤੇ ਸੀਮਾ ਨੇ ਕਿਹਾ ਕਿ ਉਸਨੇ ਵੀ ਤਾਂ ਦੁੱਖ ਹੰਢਾਏ ਹਨ ਉਸ ਦੁਰਗਾ ਕਰਕੇ। ਸੀਮਾ ਨੇ ਜਦ ਦੁਰਗਾ ਦਾ ਨਾਮ ਲਿਆ ਤਾਂ ਬਾਹਰੋਂ ਅਜੀਬ ਜਿਹੀ ਆਵਾਜ਼ ਦਾ ਸੰਗੀਤ ਆਉਣ ਲੱਗਿਆ, ਜਿਸ ਨੂੰ ਸੁਣ ਕੇ ਸਾਰੇ ਵਾਰ-ਵਾਰ ਚੁੱਪ ਜਿਹੇ ਹੋ ਗਏ, ਪਰ ਸੀਮਾ ਉਸ ਨੂੰ ਸੁਣ ਕੇ ਥੋੜ੍ਹਾ ਘਬਰਾਉਣ ਲੱਗੀ। ਡੋਰਾ ਵੀ ਹਾਲੇ ਸੋਚਾਂ ਵਿੱਚ ਸੀ। ਹੇਮਾ ਨੇ ਸੀਮਾ ਨੂੰ ਕਿਹਾ ਕਿ ਉਹ ਡਰੇ ਨਾ, ਕੋਈ ਬਾਹਰ ਹੋਵੇਗਾ, ਕੋਈ ਸਮਾਨ ਵੇਚਣ ਵਾਲਾ ਹੋਵੇਗਾ। ਵੈਸੇ ਵੀ ਹੁਣ ਪਿੰਡ 'ਚ ਕੋਈ ਵੀ ਆ ਜਾ ਸਕਦਾ, ਹੁਣ ਕਿਸੇ ਦਾ ਖੌਫ ਨਹੀਂ ਰਿਹਾ। ਕੁਝ ਪਲਾਂ ਵਿੱਚ ਹੀ ਆਵਾਜ਼ ਆਉਣੀ ਬੰਦ ਹੋਈ ਤਾਂ ਸੀਮਾ ਆਪਣਾ ਚਾਹ ਵਾਲਾ ਕੱਪ ਰੱਖ ਐਨਕਾਂ ਚੁੱਕ ਉੱਥੋਂ ਜਾਣ ਲੱਗੀ। ਉਸ ਨੂੰ ਤੋਰ ਕੇ ਸੀਮਾ ਆਪਣੇ ਘਰ ਵਾਪਸ ਚਲੀ ਗਈ। ਉਸਨੇ ਅੰਮਾ ਨੂੰ ਉਸ ਆਵਾਜ਼ ਬਾਰੇ ਦੱਸਿਆ ਤਾਂ ਅੰਮਾ ਨੇ ਉਸਨੂੰ ਕਿਹਾ ਕਿ ਐਵੇਂ ਨਾ ਹਰ ਗੱਲ 'ਤੇ ਡਰਿਆ ਕਰੇ, ਉਸਦੇ ਮਨ ਵਿੱਚ ਡਰ ਬੈਠਿਆ ਹੋਇਆ, ਜਿਸ ਕਰਕੇ ਉਹ ਹੁਣ ਜਲਦੀ ਘਬਰਾ ਜਾਂਦੀ ਹੈ। ਉਹ ਗੱਲਾਂ ਕਰ ਹੀ ਰਹੀਆਂ ਸਨ ਕਿ ਡੋਰਾ ਵੀ ਆ ਗਈ। ਉਹ ਵੀ ਉਹਨਾਂ ਦੀ ਗੱਲ ਭਾਂਪ ਗਈ ਸੀ। ਉਸਨੇ ਸੀਮਾ ਨੂੰ ਅੰਦਰੋਂ ਪਾਣੀ ਲਿਆਉਣ ਲਈ ਕਿਹਾ ਤੇ ਅੰਮਾ ਨੂੰ ਦੱਸਿਆ ਕਿ ਉਸਦੀ ਮਾਂ ਨੇ ਉਸਨੂੰ ਭੇਜਿਆ ਤਾਂ ਕਿ ਸੀਮਾ ਦਾ ਧਿਆਨ ਹੋਰ ਪਾਸੇ ਹੋ ਜਾਵੇ, ਨਹੀਂ ਤਾਂ ਉਹ ਡਰ-ਡਰ ਕੇ ਕਿਤੇ ਉਸ ਸਾਧਨੀ ਕੋਲੇ ਨਾ ਜਾਣ ਲੱਗ ਜਾਵੇ। ਇਸ ਤਰ੍ਹਾਂ ਤਾਂ ਉਹ ਕਿਸੇ ਨਵੀਂ ਮੁਸੀਬਤ ਵਿੱਚ ਪੈ ਜਾਣਗੇ। ਉਸਦੀ ਗੱਲ ਵੀ ਅੰਮਾ ਨੂੰ ਠੀਕ ਲੱਗੀ। ਉਸਨੇ ਕਿਹਾ, ਸਹੀ ਇਹ ਸਹੀ ਰਹੇਗਾ, ਉਹ ਸੀਮਾ ਨੂੰ ਹੋਰ ਗੱਲਾਂ ਵਿੱਚ ਲਗਾ ਲਵੇ।
ਇੰਨਾ ਸੀਮਾ ਵੀ ਪਾਣੀ ਲੈ ਕੇ ਆ ਗਈ। ਡੋਰਾ ਨੇ ਪਾਣੀ ਪੀਤਾ। ਸੀਮਾ ਨੂੰ ਕਿਹਾ ਕਿ ਉਹ ਵਾਲਾਂ ਵਿੱਚ ਤੇਲ ਲਾਉਣ ਲਈ ਆਈ ਹੈ। ਸੀਮਾ ਨੇ ਉਸਨੂੰ ਅੰਦਰ ਲਿਜਾ ਕੇ ਉਸਦੇ ਸਿਰ ਵਿੱਚ ਤੇਲ ਝੱਸਣ ਲੱਗੀ। ਡੋਰਾ ਉਸਨੂੰ ਆਪਣੇ ਕਾਲਜ ਦੀਆਂ ਗੱਲਾਂ ਸੁਣਾ ਉਸਦਾ ਧਿਆਨ ਹੋਰ ਪਾਸੇ ਕਰਨ ਲੱਗੀ, ਜਿਸ ਨੂੰ ਸੁਣ ਕੇ ਹੁਣ ਸੀਮਾ ਹੁਣ ਕਦੀ-ਕਦੀ ਉੱਚੀ ਹੱਸਣ ਲੱਗ ਪੈਂਦੀ, ਕਦੇ ਉਸਨੂੰ ਕੋਈ ਸਵਾਲ ਪੁੱਛਦੀ। ਅੰਮਾ ਬਾਹਰ ਦੋਵੇਂ ਬੱਚਿਆਂ ਨੂੰ ਖਿਡਾ ਰਹੀ ਸੀ। ਮੰਗਲ ਰਾਣਾ ਪ੍ਰਤਾਪ ਕੋਲ ਹਵੇਲੀ ਦੇ ਕੰਮ ਲਈ ਮਦਦ ਕਰਵਾ ਰਿਹਾ ਸੀ। ਕੁਝ ਨਾ ਕੁਝ ਸਮਾਨ ਲੈਣ ਸ਼ਹਿਰ ਵੀ ਹੋ ਆਉਂਦਾ। ਰਾਣਾ ਪ੍ਰਤਾਪ ਨੇ ਉਸਦੀ ਡਿਊਟੀ ਦੇਖ-ਰੇਖ ਲਈ ਲਗਾ ਦਿੱਤੀ। ਹੁਣ ਉਹ ਸਾਰੇ ਕੰਮ ਦੇਖ ਰਿਹਾ ਸੀ। ਕਿਸੇ ਨਾ ਕਿਸੇ ਚੀਜ਼ ਦਾ ਪ੍ਰਬੰਧ ਵੀ ਉਹ ਹੀ ਕਰਕੇ ਦਿੰਦਾ ਸੀ। ਮੰਗਲ ਹਾਲੇ ਉੱਥੇ ਹੀ ਸੀ ਕਿ ਹਨੇਰਾ ਉਤਰ ਆਇਆ। ਕੁਝ ਆਦਮੀ ਜੋ ਉਸਦੇ ਨਾਲ ਪਿੰਡ ਦੇ ਸਨ, ਉਹਨਾਂ ਨਾਲ ਉਹ ਵਾਪਸ ਘਰ ਮੁੜ ਪਏ। ਡੋਰਾ ਵੀ ਘਰ ਵਾਪਸ ਚਲੀ ਗਈ। ਉਸਦਾ ਘਰ ਹੁਣ ਉਹਨਾਂ ਦੇ ਘਰ ਦੇ ਨਾਲ ਹੀ ਬਣਾਇਆ ਗਿਆ ਸੀ। ਸੀਮਾ ਰੋਟੀ ਬਣਾ ਰਹੀ ਸੀ। ਅੰਮਾ ਬਾਹਰ ਮੰਜੇ 'ਤੇ ਬੈਠੀ ਮੰਗਲ ਦਾ ਰਾਹ ਦੇਖ ਰਹੀ ਸੀ। ਬੱਚੇ ਅੰਦਰ ਹੀ ਸੀਮਾ ਲਾਗੇ ਖੇਡ ਰਹੇ ਸਨ। ਮੰਗਲ ਜਦ ਮੰਦਰ ਵਾਲੇ ਖੂਹ ਦੇ ਨੇੜਿਓਂ ਲੰਘੇ ਤਾਂ ਉਹਨਾਂ ਨੂੰ ਕੋਈ ਛਣ-ਛਣ ਜਿਹੀ ਆਵਾਜ਼ ਸੁਣਾਈ ਦਿੱਤੀ। ਹਨੇਰਾ ਹੋਣ ਕਰਕੇ ਕੁਝ ਦਿਖਾਈ ਨਾ ਦਿੱਤਾ। ਅਗਲੇ ਹੀ ਪਲ ਆਵਾਜ਼ ਬੰਦ ਹੋ ਗਈ। ਉਹ ਮੰਦਰ ਨੂੰ ਨਮਸਕਾਰ ਕਰਕੇ ਆਪਣਾ ਵਹਿਮ ਕਹਿ ਕੇ ਘਰਾਂ ਨੂੰ ਚੱਲ ਪਏ। ਚੰਦਰਮਾ ਚਮਕ ਰਿਹਾ ਸੀ। ਖਾਣਾ ਬਣਾਉਣ ਕਰਕੇ ਘਰਾਂ 'ਚੋਂ ਨਿਕਲਦਾ ਧੂੰਆਂ ਦਿਖਾਈ ਦੇ ਰਿਹਾ ਸੀ। ਘਰ ਆ ਉਹਨੇ ਵਿਹੜੇ 'ਚ ਬੈਠੀ ਅੰਮਾ ਨੂੰ ਦੱਸਿਆ ਤਾਂ ਉਸਨੇ ਇੱਧਰ-ਉੱਧਰ ਦੇਖ ਉਸਨੂੰ ਕਿਹਾ, ਜੋ ਵੀ ਹੋਵੇ ਉਹ ਸੀਮਾ ਕੋਲ ਇਹੋ ਜਿਹੀ ਗੱਲ ਦਾ ਜ਼ਿਕਰ ਨਾ ਕਰੇ। ਫਿਰ ਉਸਨੇ ਦਿਨ ਵਾਲੀ ਗੱਲ ਵੀ ਮੰਗਲ ਨੂੰ ਦੱਸੀ ਤਾਂ ਉਸਨੇ ਕਿਹਾ ਕਿ ਉਹ ਸੀਮਾ ਕੋਲ ਇੱਦਾਂ ਦੀ ਕੋਈ ਗੱਲ ਨਹੀਂ ਕਰੇਗਾ। ਅਗਲੇ ਦਿਨ ਅੰਮਾ ਨੇ ਡੋਰਾ ਨੂੰ ਮੰਗਲ ਨਾਲ ਵਾਪਰੀ ਘਟਨਾ ਬਾਰੇ ਦੱਸਿਆ ਤਾਂ ਉਸਨੇ ਕਿਹਾ ਕਿ ਉਹਨਾਂ ਨੂੰ ਜ਼ਿਆਦਾ ਨਹੀਂ ਸੋਚਣਾ ਚਾਹੀਦਾ। ਹੋ ਸਕਦਾ ਵੈਸੇ ਹੀ ਕੁਝ ਗੱਲਾਂ ਕੁਦਰਤੀ ਹੋ ਰਹੀਆਂ ਹੋਣ। ਬੜੀ ਮੁਸ਼ਕਲ ਨਾਲ ਅਸੀਂ ਨਵੀਂ ਜ਼ਿੰਦਗੀ ਜੀਣ ਦੀ ਸ਼ੁਰੂਆਤ ਕੀਤੀ ਹੈ। ਤਾਂ ਅੰਮਾ ਨੇ ਕਿਹਾ, ਹਾਂ ਡੋਰਾ, ਪਰ ਅਸੀਂ ਇਹ ਸਭ ਨਜ਼ਰਅੰਦਾਜ਼ ਵੀ ਤਾਂ ਨਹੀਂ ਕਰ ਸਕਦੇ, ਸੁਚੇਤ ਤਾਂ ਰਹਿਣਾ ਹੀ ਪਊ। ਡੋਰਾ ਨੇ ਅੰਮਾ ਨੂੰ ਕਿਹਾ ਕਿ ਉਹ ਫਿਕਰ ਨਾ ਕਰੇ, ਉਹ ਜਲਦੀ ਹੀ ਪਤਾ ਲਾ ਲਵੇਗੀ ਕਿ ਇਹ ਸਭ ਕਿਉਂ ਹੋ ਰਿਹਾ। ਉਸ ਦਿਨ ਤੋਂ ਬਾਅਦ ਜਦੋਂ ਵੀ ਦੁਰਗਾ ਦਾ ਨਾਮ ਕਬੀਲੇ 'ਚ ਲਿਆ ਜਾਂਦਾ ਤਾਂ ਉਦੋਂ ਹੀ ਜੰਗਲ ਵਾਲੇ ਪਾਸਿਓਂ ਹੀ ਅਜੀਬ ਜਿਹੀ ਆਵਾਜ਼ ਆਉਣ ਲੱਗ ਪੈਂਦੀ, ਜਿਸ ਨੂੰ ਸੁਣ-ਸੁਣ ਕੇ ਕਈਆਂ ਦੇ ਮਨ ਵਿੱਚ ਡਰ ਬੈਠਣ ਲੱਗਿਆ, ਜਿਸ ਕਰਕੇ ਉਹ ਉਸ ਦਾ ਨਾਮ ਲੈਣ ਤੋਂ ਕਤਰਾਉਣ ਲੱਗੇ। ਡੋਰਾ ਉਹਨਾਂ ਨੂੰ ਸਮਝਾਉਂਦੀ ਤਾਂ ਕੋਈ ਵੀ ਉਸਦੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਉਸਦੇ ਅੱਬਾ ਨੇ ਵੀ ਉਸਨੂੰ ਕਿਹਾ ਕਿ ਬੱਸ ਹੁਣ ਕੋਈ ਉਸਦਾ ਨਾਮ ਨਹੀਂ ਲਵੇਗਾ। ਕੀ ਪਤਾ ਉਹ ਕੋਈ ਦੁਸ਼ਟ ਆਤਮਾ ਬਣ ਗਈ ਹੋਵੇ। ਅਜਿਹਾ ਸੁਣ ਸਾਰੇ ਕਬੀਲੇ ਵਾਲੇ ਡਰਦੇ ਮੰਦਰ ਵੱਲ ਜਾਣੋਂ ਵੀ ਹਟ ਗਏ, ਕਿਉਂਕਿ ਉੱਥੇ ਹੀ ਤਾਂ ਦੁਰਗਾ ਦਾ ਕਤਲ ਹੋਇਆ ਸੀ। ਉੱਧਰ ਸਾਧਨੀ ਕੋਲ ਕਾਫ਼ੀ ਲੋਕ ਜਾਣ ਲੱਗ ਪਏ ਸਨ। ਕਈ ਲੋਕ ਰਾਸ਼ਨ ਵੀ ਲਿਜਾਣ ਲੱਗੇ, ਜਿਸ ਦਾ ਕੁਝ ਔਰਤਾਂ ਮਿਲ ਕੇ ਖਾਣਾ ਤਿਆਰ ਕਰ ਲੈਂਦੀਆਂ। ਉੱਥੇ ਬੈਠੇ ਲੋਕਾਂ ਨੂੰ ਵਰਤਾ ਦਿੰਦੀਆਂ। ਇਸ ਕਾਰਨ ਇਸ ਤਰ੍ਹਾਂ ਕਰਨ ਨਾਲ ਉਸ ਸੰਨਿਆਸੀ ਔਰਤ ਦੀ ਚਰਚਾ ਵਧਣ ਲੱਗੀ।
ਉਸੇ ਦਿਨ ਡੋਰਾ ਵੀ ਪਹਿਲਾਂ ਮੰਦਰ ਵੱਲ ਗਈ। ਉਸਨੇ ਦੇਖਿਆ ਕਿ ਖੂਹ 'ਤੇ ਪਾਣੀ ਭਰਦੇ ਲੋਕ ਵੀ ਉਸ ਸਾਧਨੀ ਬਾਰੇ ਹੀ ਗੱਲਾਂ ਕਰ ਰਹੇ ਸਨ। ਕੋਈ ਉਸਨੂੰ ਚੰਗਾ ਕਹਿ ਰਿਹਾ ਸੀ, ਕੋਈ ਮਸੀਹਾ ਦੱਸਦਾ ਸੀ ਤੇ ਕੋਈ ਕਹਿੰਦਾ ਉਸਨੂੰ ਤਾਂ ਮੰਦਰ ਆਉਣਾ ਹੀ ਪਸੰਦ ਹੈ। ਇਸ ਤਰ੍ਹਾਂ ਉਸਦੀ ਚਰਚਾ ਹੁਣ ਖੂਹ 'ਤੇ ਵੀ ਹੋ ਰਹੀ ਸੀ। ਡੋਰਾ ਨੇ ਵੀ ਚੁੱਪਚਾਪ ਖੂਹ ਤੋਂ ਪਾਣੀ ਪੀਤਾ ਤੇ ਮੰਦਰ ਅੰਦਰ ਮੱਥਾ ਟੇਕ ਕੇ ਉੱਥੇ ਹੀ ਇੱਧਰ-ਉੱਧਰ ਦੇਖਿਆ ਤਾਂ ਉਸਨੂੰ ਕੁਝ ਨਜ਼ਰ ਨਾ ਆਇਆ। ਫਿਰ ਉਸ ਔਰਤ ਦੀ ਝੌਂਪੜੀ ਵੱਲ ਗਈ। ਉਸਨੇ ਝਾੜੀਆਂ ਓਹਲੇ ਲੁਕ ਕੇ ਸਾਰਾ ਕੁਝ ਦੇਖਿਆ ਕਿ ਲੋਕ ਪੰਗਤੀਆਂ ਖਾਣਾ ਪੰਗਤੀਆਂ 'ਚ ਖਾਣਾ ਵੀ ਖਾ ਰਹੇ ਸੀ ਤੇ ਕੁਝ ਉਸਦੇ ਆਲੇ-ਦੁਆਲੇ ਬੈਠੇ ਪ੍ਰਵਚਨ ਸੁਣ ਰਹੇ ਸੀ। ਹੌਲੀ-ਹੌਲੀ ਲੋਕਾਂ ਵਿੱਚ ਉਸਦੀ ਸ਼ਰਧਾ ਬਣਦੀ ਜਾ ਰਹੀ ਸੀ। ਡੋਰਾ ਉੱਥੋਂ ਹੀ ਵਾਪਸ ਮੁੜ ਹਵੇਲੀ ਵੱਲ ਮੁੜ ਪਈ। ਉੱਥੇ ਜਾ ਉਸਨੇ ਹਵੇਲੀ ਦਾ ਕੰਮ ਛੱਡ ਸਾਰਿਆਂ ਨੂੰ ਵਿਹਲੇ ਬੈਠਣ ਦਾ ਕਾਰਨ ਪੁੱਛਿਆ ਤਾਂ ਮੰਗਲ ਨੇ ਉਸਨੂੰ ਦੱਸਿਆ ਕਿ ਜਦੋਂ ਉਹ ਸਵੇਰੇ ਉੱਠ ਹਵੇਲੀ ਦੇ ਕੰਮ ਲਈ ਆਏ ਸਨ, ਉਹਨਾਂ ਨੂੰ ਹਵੇਲੀ ਦੀਆਂ ਤਿਆਰ ਹੋ ਰਹੀਆਂ ਨੀਹਾਂ ਦੇ ਆਲੇ-ਦੁਆਲੇ ਸੰਧੂਰ ਡੁੱਲ੍ਹਿਆ ਨਜ਼ਰ ਆਇਆ। ਉਹਨਾਂ ਨੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਰਾਣਾ ਪ੍ਰਤਾਪ ਦੇ ਆਉਣ ਦਾ ਇੰਤਜ਼ਾਰ ਕੀਤਾ ਤਾਂ ਉਹ ਹੁਣ ਉਹਨਾਂ ਦਾ ਹੀ ਇੰਤਜ਼ਾਰ ਕਰਨਗੇ ਕਿ ਅੱਗੇ ਕੀ ਕੀਤਾ ਜਾਊਗਾ। ਰਾਣਾ ਪ੍ਰਤਾਪ ਉੱਥੇ ਪਹੁੰਚਿਆ ਤਾਂ ਹੇਮਾ ਵੀ ਨਾਲ ਹੀ ਸੀ। ਮੰਗਲ ਦੀ ਗੱਲ ਸੁਣ ਉਹਨਾਂ ਕਿਹਾ ਕਿ ਉਹ ਕੋਈ ਵਹਿਮ ਨਾ ਕਰਨ ਤੇ ਚੁੱਪਚਾਪ ਆਪਣਾ ਕੰਮ ਜਾਰੀ ਰੱਖਣ। ਉਹਨਾਂ ਨੇ ਵੀ ਸੰਧੂਰ ਪਾਸੇ ਹਟਾ ਕੰਮ ਸ਼ੁਰੂ ਕਰ ਦਿੱਤਾ। ਹਵੇਲੀ ਤੋਂ ਮੰਦਰ ਨੂੰ ਆਉਂਦੀ ਸੁਰੰਗ ਵੀ ਉਹਨਾਂ ਨੇ ਬੰਦ ਕਰਵਾ ਦਿੱਤੀ ਸੀ, ਪਰ ਮੰਦਰ ਹੇਠਾਂ ਬਣਿਆ ਕਮਰਾ, ਜਿਸਦੀ ਚਾਬੀ ਪੁਜਾਰੀ ਜੀ ਕੋਲ ਹੁੰਦੀ ਸੀ, ਉਹਨਾਂ ਨੇ ਰੱਖ ਲਿਆ ਸੀ ਤਾਂ ਕਿ ਕਿਸੇ ਐਮਰਜੈਂਸੀ ਸਮੇਂ ਕੰਮ ਆ ਸਕੇ। ਡੋਰਾ ਨੇ ਉਹਨਾਂ ਕੋਲੇ ਬੈਠ ਕੱਲ੍ਹ ਵਾਲੀ ਗੱਲ ਦੱਸੀ ਤੇ ਕਿਹਾ ਕਿ ਉਸਦੇ ਆਪਣੇ ਕਬੀਲੇ ਵਾਲੇ ਹੀ ਡਰਨ ਲੱਗ ਪਏ ਹਨ ਤੇ ਉਸਦੇ ਅੱਬਾ ਨੇ ਵੀ ਦੁਰਗਾ ਦਾ ਨਾਮ ਲੈਣ ਤੋਂ ਸਖ਼ਤ ਮਨ੍ਹਾ ਕਰ ਦਿੱਤਾ ਹੈ। ਦੁਰਗਾ ਦਾ ਨਾਮ ਆਉਂਦਿਆਂ ਹੀ ਉਹਨਾਂ ਨੂੰ ਉਹ ਆਵਾਜ਼ ਫਿਰ ਸੁਣਾਈ ਦੇਣ ਲੱਗੀ। ਉਹ ਤਿੰਨੇ ਇੱਧਰ-ਉੱਧਰ ਦੇਖਣ ਲੱਗੇ। ਆਵਾਜ਼ ਬੰਦ ਹੋਈ ਤਾਂ ਰਾਣਾ ਪ੍ਰਤਾਪ ਨੇ ਉਹਨਾਂ ਨੂੰ ਕਿਹਾ ਕਿ ਇਹ ਕੀ ਮਾਜਰਾ ਹੈ, ਉਸਦਾ ਨਾਮ ਲੈਂਦਿਆਂ ਆਵਾਜ਼ ਆਉਣਾ, ਕੁਝ ਸਮਝ ਨਹੀਂ ਆ ਰਿਹਾ। ਕੋਲ ਹੀ ਬੈਠੀ ਹੇਮਾ ਨੇ ਕਿਹਾ ਕਿ ਉਹ ਫਿਕਰ ਨਾ ਕਰਨ, ਜੇ ਦੁਰਗਾ ਮਰ ਗਈ ਹੈ ਤਾਂ ਕੀ ਕਰ ਲਵੇਗੀ। ਉਸਦੇ ਇੰਨਾ ਹੀ ਬੋਲਦਿਆਂ ਫਿਰ ਆਵਾਜ਼ ਆਉਣ ਲੱਗੀ। ਉਹ ਵੀ ਹੈਰਾਨ ਹੋਈ। ਉਹ ਸਾਰੇ ਸੋਚੀਂ ਪੈ ਗਏ। ਫਿਰ ਉਹਨਾਂ ਮੰਦਰ ਵੱਲ ਆਉਣ ਦਾ ਫੈਸਲਾ ਕੀਤਾ। ਮੰਦਰ ਪਹੁੰਚੇ ਤਾਂ ਪੁਜਾਰੀ ਵੀ ਉੱਥੋਂ ਜਾ ਚੁੱਕੇ ਸਨ। ਉਹ ਪੂਜਾ ਕਰ ਰਹੇ ਸਨ। ਉਹਨਾਂ ਨੇ ਵੀ ਪੂਜਾ ਵਿੱਚ ਸ਼ਾਮਲ ਹੋਏ, ਪ੍ਰਸ਼ਾਦ ਲਿਆ। ਪੁਜਾਰੀ ਜੀ ਵੀ ਉਹਨਾਂ ਨਾਲ ਇਹੀ ਗੱਲ ਕਰਨੀ ਚਾਹੁੰਦੇ ਸਨ। ਉਹਨਾਂ ਮਿਲ ਕੇ ਸਾਰੇ ਮੰਦਰ ਵਿੱਚ ਛਾਣਬੀਣ ਕਰਨੀ ਸ਼ੁਰੂ ਕੀਤੀ, ਪਰ ਉਹਨਾਂ ਨੂੰ ਅਜਿਹਾ ਕੋਈ ਸੁਰਾਖ ਨਾ ਮਿਲਿਆ ਜਿਸ ਕਾਰਨ ਇਹ ਘਟਨਾਵਾਂ ਘਟ ਰਹੀਆਂ ਸਨ। ਫਿਰ ਉਹਨਾਂ ਇੱਕ ਦੂਜੇ ਨੂੰ ਕਿਹਾ ਕਿ ਚਲੋ ਇੱਕ ਦੋ ਦਿਨ ਹੋਰ ਵੇਖਦੇ ਹਾਂ ਕੀ ਬਣਦਾ। ਰਾਣਾ ਪ੍ਰਤਾਪ ਤੇ ਹੇਮਾ ਵਾਪਸ ਲੌਟ ਗਏ। ਪੁਜਾਰੀ ਜੀ ਤੇ ਡੋਰਾ ਪਿੰਡ ਵੱਲ ਮੁੜ ਪਏ। ਰਸਤੇ ਵਿੱਚ ਉਹਨਾਂ ਜੰਗਲ ਵਾਸੀਆਂ ਕੋਲੇ ਜਾਣ ਦੀ ਸਲਾਹ ਕਰੀ। ਉਹਨਾਂ ਵਾਲੇ ਪਾਸੇ ਲੰਘੇ ਤਾਂ ਉਹ ਆਪਣਾ ਖਾਣਾ ਬਣਾ ਰਹੇ ਸਨ। ਡੋਰਾ ਨੇ ਉਹਨਾਂ ਨੂੰ ਸਾਧਨੀ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਵੀ ਉਸਨੂੰ ਹੁਣੇ ਹੀ ਜਾਣਨ ਲੱਗੇ ਹਨ, ਕਿਉਂਕਿ ਉਹ ਥੋੜ੍ਹਾ ਸਮਾਂ ਪਹਿਲਾਂ ਹੀ ਇੱਥੇ ਆਈ ਹੈ। ਉਹਨਾਂ ਨੇ ਸੁਣਿਆ ਹੈ ਕਿ ਉਹ ਪਹਾੜਾਂ ਵੱਲੋਂ ਤਪ ਕਰਕੇ ਆਈ ਹੈ।
ਇਸ ਤੋਂ ਜ਼ਿਆਦਾ ਉਹਨਾਂ ਨੂੰ ਵੀ ਨਹੀਂ ਪਤਾ ਉਸ ਬਾਰੇ। ਫਿਰ ਡੋਰਾ ਨੇ ਉਸਨੂੰ ਪੁੱਛਿਆ ਕੀ ਉਹ ਵੀ ਕਦੇ ਉਸਦੇ ਦਰਸ਼ਨਾਂ ਲਈ ਜਾ ਆਉਂਦੇ ਹਨ? ਤਾਂ ਉਹਨਾਂ ਨੇ ਕਿਹਾ, ਨਹੀਂ, ਉਹਨਾਂ ਨੇ ਹੁਣ ਕਿਸੇ 'ਤੇ ਵਿਸ਼ਵਾਸ ਨਹੀਂ ਰਿਹਾ। ਉਹ ਤਾਂ ਮੰਦਰ ਜਾਣ ਤੋਂ ਵੀ ਡਰਦੇ ਹਨ। ਉਹ ਤਾਂ ਆਪਣੀ ਰੋਟੀ ਖਾ ਕੇ ਹੀ ਗੁਜ਼ਾਰਾ ਮਸਾਂ ਕਰਦੇ ਹਨ, ਕਿਸੇ ਨੂੰ ਕੀ ਚੜ੍ਹਾ ਦੇਣਗੇ। ਪੁਜਾਰੀ ਜੀ ਨੇ ਉਹਨਾਂ ਨੂੰ ਵਿਸ਼ਵਾਸ ਵਾਲੀ ਗੱਲ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਬਹੁਤ ਗਰੀਬ ਹਨ। ਉਹਨਾਂ ਨੇ ਬੜੀ ਮੁਸ਼ਕਲ ਨਾਲ ਆਪਣੀ ਧੀ ਲਾਡੋ ਦਾ ਵਿਆਹ ਕੀਤਾ ਸੀ, ਪਰ ਉਹ ਅਕਸਰ ਡਰਦੇ ਰਹਿੰਦੇ ਸੀ। ਰੋਜ਼ ਇੱਕੋ ਖ਼ਬਰ ਵਾਰ-ਵਾਰ ਸੁਣ ਕੇ ਉਹਨਾਂ ਦਾ ਜੀਅ ਘਬਰਾਉਂਦਾ ਸੀ। ਉਹਨਾਂ ਦੀ ਧੀ ਦੇ ਬੱਚਾ ਨਹੀਂ ਹੋ ਰਿਹਾ। ਉਸਦੇ ਸਹੁਰੇ ਇੱਦਾਂ ਦੇ ਸਾਧ ਚੇਲਿਆਂ ਵਿੱਚ ਯਕੀਨ ਰੱਖਦੇ ਸਨ ਤੇ ਉਸਨੂੰ ਵੀ ਲਿਜਾਂਦੇ ਰਹਿੰਦੇ ਸਨ। ਇਸ ਤਰ੍ਹਾਂ ਉਹਨਾਂ ਦੁਆਰਾ ਸਤਾਈ ਉਹਨਾਂ ਦੀ ਧੀ ਇੱਕ ਦਿਨ ਉਹਨਾਂ ਕੋਲੇ ਵਾਪਸ ਆ ਗਈ। ਉਸਨੇ ਆ ਕੇ ਦੱਸਿਆ ਕਿ ਕਿਸ ਤਰ੍ਹਾਂ ਸਾਧ ਉਸਨੂੰ ਚਿਮਟੇ ਨਾਲ ਮਾਰਦੇ ਸਨ ਤੇ ਆਪਣੇ ਕੋਲੇ ਹੀ ਕਈ ਕਈ ਦਿਨ ਰੱਖ ਲੈਂਦੇ ਸਨ। ਉਸਦੇ ਸਹੁਰੇ ਜਵਾਕ ਲਈ ਉਹਨਾਂ ਦੀ ਹਰ ਗੱਲ ਮੰਨ ਲੈਂਦੇ। ਇੱਕ ਦਿਨ ਉਸਨੂੰ ਪਤਾ ਚੱਲਿਆ ਕਿ ਉਹ ਮੁੜ ਉਸਨੂੰ ਲੈਣ ਆ ਰਹੇ ਹਨ ਤਾਂ ਉਹ ਡਰਦੀ ਰਾਤ ਨੂੰ ਹੀ ਘਰੋਂ ਭੱਜ ਆਈ। ਮੁੜ ਕੇ ਕਦੇ ਘਰ ਨਾ ਆਈ। ਹੁਣ ਇਹੋ ਜਿਹੇ ਹਾਲਾਤਾਂ ਕਾਰਨ ਉਸਨੂੰ ਉਹਨਾਂ ਨੂੰ ਕਿਸੇ 'ਤੇ ਵੀ ਭਰੋਸਾ ਨਹੀਂ ਰਿਹਾ। ਡੋਰਾ ਤੇ ਪੁਜਾਰੀ ਜੀ ਉਹਨਾਂ ਨੂੰ ਉਹਨਾਂ ਦੀ ਧੀ ਨੂੰ ਲੱਭਣ ਦਾ ਭਰੋਸਾ ਦਿਵਾ ਕੇ ਵਾਪਸ ਆ ਗਏ। ਅਗਲੇ ਦਿਨ ਡੋਰਾ ਵਾਪਸ ਆਪਣੇ ਕਾਲਜ ਚਲੀ ਗਈ, ਪਰ ਧਿਆਨ ਉਹਨਾਂ ਦਾ ਹੁਣ ਪਿੰਡ 'ਚ ਵਾਪਰ ਰਹੀਆਂ ਨਵੀਆਂ ਘਟਨਾਵਾਂ ਤੇ ਲਾਡੋ ਵੱਲ ਸੀ। ਕਾਲਜ ਤੋਂ ਵਾਪਸ ਆਉਂਦੀ ਡੋਰਾ ਰਸਤੇ ਵਿੱਚ ਹੀ ਖੁੱਲ੍ਹੀ ਤੇ ਸ਼ਾਂਤ ਜਗ੍ਹਾ ਵਿੱਚ ਬੈਠੀ ਸੋਚਣ ਲੱਗ ਪਈ। ਗਰਮੀ ਕਾਰਨ ਠੰਡੀ-ਠੰਡੀ ਹਵਾ ਆਉਣ ਲੱਗੀ। ਆਪਣੇ ਖ਼ਿਆਲਾਂ ਵਿੱਚ ਬੈਠੇ-ਬੈਠੇ ਉਸਨੂੰ ਉੱਥੇ ਹੀ ਨੀਂਦ ਆ ਗਈ। ਭੈਰਵੀ ਆਪਣਾ ਸਮਾਂ ਕੱਢ ਕੇ ਉੱਧਰ ਗੇੜਾ ਮਾਰਨ ਆਈ ਹੋਈ ਸੀ। ਉਸਨੇ ਡੋਰਾ ਨੂੰ ਰਸਤੇ ਵਿੱਚ ਸੁੱਤੇ ਹੋਏ ਦੇਖ ਕੇ ਗੱਡੀ ਰੋਕ ਲਈ। ਉਸਨੇ ਡੋਰਾ ਕੋਲੇ ਆ ਕੇ ਉਸਨੂੰ ਜਗਾਇਆ ਤੇ ਪੁੱਛਿਆ, ਉਹ ਠੀਕ ਤਾਂ ਹੈ? ਡੋਰਾ ਨੇ ਉਸਨੂੰ ਕਿਹਾ ਕਿ ਹਾਂ, ਬਿਲਕੁਲ ਠੀਕ ਹੈ, ਬਸ ਪਤਾ ਨਹੀਂ ਕਿਵੇਂ ਉਸਦੀ ਅੱਖ ਲੱਗ ਗਈ ਸੀ। ਭੈਰਵੀ ਨੇ ਉਸਨੂੰ ਗੱਡੀ ਵਿੱਚ ਬੈਠਣ ਲਈ ਕਿਹਾ ਤੇ ਉਸਦੇ ਪਿੰਡ ਜਾਣ ਬਾਰੇ ਦੱਸਿਆ। ਡੋਰਾ ਨੇ ਉਸਨੂੰ ਬਾਂਹ ਫੜ ਰੋਕਿਆ ਤੇ ਕਿਹਾ ਉਸਨੇ ਉਸ ਨਾਲ ਕੋਈ ਗੱਲ ਕਰਨੀ ਹੈ। ਭੈਰਵੀ ਉਹਦੇ ਕੋਲੇ ਬੈਠ ਗਈ। ਫਿਰ ਉਸਨੇ ਖੜ੍ਹੇ ਹੋ ਕੇ ਭੈਰਵੀ ਨੂੰ ਸਾਰੀਆਂ ਹੋ ਰਹੀਆਂ ਨਵੀਆਂ ਘਟਨਾਵਾਂ ਬਾਰੇ ਦੱਸਣਾ ਦੱਸਣਾ ਸ਼ੁਰੂ ਕੀਤਾ। ਭੈਰਵੀ ਨੇ ਉਸਨੂੰ ਕਿਹਾ ਕਿ ਉਹ ਵੀ ਉੱਥੇ ਪਹੁੰਚ ਕੇ ਕੋਈ ਛਾਣਬੀਣ ਕਰੇਗੀ। ਆਖਿਰ ਦੁਰਗਾ ਮਰ ਕੇ ਵੀ ਆਪਣਾ ਖੌਫ਼ ਪੈਦਾ ਕਰ ਰਹੀ ਹੈ। ਇਹ ਸਾਰਾ ਕੁਝ ਸਹੀ ਨਹੀਂ ਹੋ ਰਿਹਾ। ਇਸ ਤਰ੍ਹਾਂ ਕਰਨ ਨਾਲ ਤਾਂ ਲੋਕ ਦੁਰਗਾ ਤੋਂ ਡਰਦੇ ਮੰਦਰ ਆਉਣੋਂ ਹੀ ਹਟ ਜਾਣਗੇ। ਡੋਰਾ ਨੇ ਹੈਰਾਨ ਹੋ ਭੈਰਵੀ ਨੂੰ ਕਿਹਾ ਕਿ ਇੱਥੇ ਤਾਂ ਅਸੀਂ ਦੁਰਗਾ ਦਾ ਨਾਮ ਵੀ ਕਿੰਨੇ ਵਾਰ ਲੈ ਲਿਆ, ਕੋਈ ਆਵਾਜ਼ ਨਹੀਂ ਆਈ। ਕੀ ਭੂਤਨੀ ਸਿਰਫ਼ ਮੰਦਰ ਦੇ ਆਸ-ਪਾਸ ਹੀ ਭਟਕ ਰਹੀ ਹੈ? ਇਸ 'ਤੇ ਭੈਰਵੀ ਨੇ ਕਿਹਾ ਕਿ ਉਹ ਇੱਦਾਂ ਦੀਆਂ ਗੱਲਾਂ 'ਚ ਯਕੀਨ ਨਹੀਂ ਕਰਦੀ, ਖਾਸ ਕਰਕੇ ਭੂਤਾਂ-ਪ੍ਰੇਤਾਂ 'ਚ ਤਾਂ ਬਿਲਕੁਲ ਵੀ ਨਹੀਂ। ਡੋਰਾ ਨੇ ਵੀ ਇਹੀ ਕਿਹਾ ਕਿ ਯਕੀਨ ਤਾਂ ਉਹ ਵੀ ਨਹੀਂ ਕਰਦੀ, ਪਰ ਉਹਨਾਂ ਨੂੰ ਮਾਮਲੇ ਦੀ ਤਹਿ ਤੱਕ ਤਾਂ ਜਾਣਾ ਪਊ। ਬਸ ਉਸ ਸਾਧਨੀ ਬਾਰੇ ਪਤਾ ਲੱਗ ਜਾਵੇ ਕਿ ਉਹ ਕੌਣ ਹੈ, ਕਿੱਥੋਂ ਆਈ ਹੈ, ਕਿਤੇ ਇਹ ਸਾਰਾ ਕੁਝ ਉਸਦਾ ਰਚਿਆ ਤਾਂ ਨਹੀਂ।
ਭੈਰਵੀ ਨੇ ਵੀ ਕੁਝ ਸੋਚਿਆ ਤੇ ਕਿਹਾ, "ਕੀ ਪਤਾ ਉਹ ਉਹਨਾਂ ਜੰਗਲੀ ਵਾਸੀਆਂ ਦੀ ਲੜਕੀ ਲਾਡੋ ਹੀ ਹੋਵੇ, ਤੂੰ ਚਿਹਰਾ ਦੇਖਿਆ ਉਸਦਾ?" ਡੋਰਾ ਨੇ ਉਸਨੂੰ ਦੱਸਿਆ ਕਿ ਨਹੀਂ, ਉਹ ਆਪਣਾ ਅੱਧਾ ਚਿਹਰਾ ਲੁਕਾ ਕੇ ਰੱਖਦੀ ਹੈ। ਵੈਸੇ ਵੀ ਲਾਡੋ ਨੂੰ ਕਿਹੜਾ ਉਹ ਪਹਿਚਾਣਦੇ ਹਨ, ਉਹਨਾਂ ਨੇ ਉਸਦੀ ਕੋਈ ਤਸਵੀਰ ਵਗੈਰਾ ਨਹੀਂ ਦੇਖੀ। ਭੈਰਵੀ ਨੇ ਉਸਨੂੰ ਕਿਹਾ ਕਿ ਚੱਲ ਪਿੰਡ ਵੱਲ ਜਾ ਕੇ ਦੇਖਦੇ ਹਾਂ। ਪਿੰਡ ਪਹੁੰਚ ਉਹਨਾਂ ਤੁਰ-ਫਿਰ ਗੇੜੇ ਲਾਉਣੇ ਸ਼ੁਰੂ ਕਰ ਦਿੱਤੇ, ਜੋ ਲੋਕਾਂ ਬਾਰੇ ਵੀ ਕੁਝ ਜਾਇਜ਼ਾ ਲਿਆ ਜਾ ਸਕੇ। ਉਹਨਾਂ ਦੇਖਿਆ ਕਿ ਲੋਕ ਲੰਘਦੇ-ਟੱਪਦੇ, ਕੰਮ ਕਰਦੇ ਸਾਧਨੀ ਬਾਰੇ ਹੀ ਗੱਲਾਂ ਕਰ ਰਹੇ ਸਨ। ਫਿਰ ਉਹ ਖਾਣਾ ਖਾਣ ਘਰ ਚਲੀਆਂ ਗਈਆਂ। ਭੈਰਵੀ ਨੂੰ ਮਿਲ ਸਾਰੇ ਖੁਸ਼ੀ ਹੋਏ। ਭੈਰਵੀ ਨੇ ਉਹਨਾਂ ਨੂੰ ਇਸ ਮੁਸੀਬਤ ਨੂੰ ਵੀ ਜਲਦੀ ਦੂਰ ਕਰਨ ਲਈ ਹੌਸਲਾ ਦਿਵਾਇਆ। ਫਿਰ ਉਹ ਅੰਮਾ ਨੂੰ ਮਿਲਣ ਚਲੀ ਗਈ। ਉਸਦਾ ਘਰ ਭਾਵੇਂ ਡੋਰਾ ਦੇ ਘਰ ਦੇ ਨਾਲ ਹੀ ਸੀ, ਪਰ ਉਹ ਹੁਣ ਘਰੋਂ ਨਿਕਲਣਾ ਘੱਟ ਹੀ ਪਸੰਦ ਕਰਦੀ ਸੀ, ਕਿਉਂਕਿ ਪਹਿਲਾਂ ਹੀ ਉਹ ਬੜੀ ਮੁਸ਼ਕਲ ਨਾਲ ਇਕੱਠੇ ਹੋਏ ਸਨ। ਭੈਰਵੀ ਨੇ ਅੰਮਾ ਨੂੰ ਕਿਹਾ ਕਿ ਉਹ ਫਿਕਰ ਨਾ ਕਰ, ਸਭ ਮਿਲ ਕੇ ਇਸ ਹਾਲਤ ਦਾ ਵੀ ਸਾਹਮਣਾ ਕਰ ਲੈਣਗੇ। ਪਰ ਅੰਮਾ ਨੇ ਉਸਨੂੰ ਕਿਹਾ ਕਿ ਜਿੰਨਾ ਇਹ ਕੇਸ ਦਿਖ ਰਿਹਾ, ਉਸ ਤੋਂ ਕਿਤੇ ਜ਼ਿਆਦਾ ਲੁਕਿਆ ਦਿਸ ਲੱਗਦਾ, ਹਾਲੇ ਉਹਨਾਂ ਨੂੰ ਪਤਾ ਹੀ ਕੀ ਹੈ। ਤਾਂ ਉਸਨੂੰ ਡੋਰਾ ਨੇ ਕਿਹਾ ਕਿ ਕੋਈ ਗੱਲ ਨਹੀਂ, ਕੁਝ ਦਿਨ ਹੋਰ ਲੰਘ ਜਾਣ ਦਿਓ, ਫੇਰ ਹੀ ਕੁਝ ਪੱਲੇ ਪਊ ਉਹਨਾਂ ਦੇ ਵੀ। ਫਿਰ ਭੈਰਵੀ ਅੰਮਾ ਤੋਂ ਵਿਦਾ ਲੈ ਕੇ ਡੋਰਾ ਨੂੰ ਨਾਲ ਲੈ ਕੇ ਹੇਮਾ ਦੀ ਹਵੇਲੀ ਦੇਖਣ ਚਲੀ ਗਈ। ਰਸਤੇ ਵਿੱਚ ਉਸਨੇ ਗੱਡੀ ਚਲਾਉਂਦਿਆਂ ਡੋਰਾ ਨੂੰ ਪੁੱਛਿਆ ਕਿ ਇੱਕ ਕੰਮ ਤਾਂ ਉਹ ਭੁੱਲ ਹੀ ਗਈ। ਡੋਰਾ ਨੇ ਉਸਨੂੰ ਪੁੱਛਿਆ, ਕਿਹੜਾ ਕੰਮ? ਭੈਰਵੀ ਨੇ ਗੱਡੀ ਰੋਕ ਪੁੱਛਿਆ, ਕੀ ਉਸਨੇ ਤਾਂ ਉਹ ਅਜੀਬ ਆਵਾਜ਼ ਸੁਣੀ ਹੀ ਨਹੀਂ, ਜੋ ਉਸਦਾ ਨਾਮ ਲੈ ਕੇ ਆਉਂਦੀ ਹੈ? ਡੋਰਾ ਨੇ ਹੱਸ ਕੇ ਕਿਹਾ, ਇਸ ਦੇ ਨਾਮ ਨਾਮ ਤਾਂ ਲੈਣਾ ਹੀ ਪਊ। ਭੈਰਵੀ ਨੇ ਤੁਰੰਤ ਕਿਹਾ, ਦੁਰਗਾ। ਕੁਝ ਹੀ ਪਲਾਂ ਵਿੱਚ ਉਹਨਾਂ ਨੂੰ ਉਹੀ ਆਵਾਜ਼ ਸੁਣਾਈ ਦੇਣ ਲੱਗੀ। ਉਹਨਾਂ ਦੋਵਾਂ ਨੇ ਇੱਕ ਦੂਜੇ ਵੱਲ ਦੇਖਿਆ। ਇੱਕ ਮਿੰਟ ਲਈ ਉਹ ਆਵਾਜ਼ ਆ ਕੇ ਬੰਦ ਹੋ ਗਈ। ਜੋ ਲੋਕ ਉਹਨਾਂ ਦੇ ਆਸ-ਪਾਸ ਗੁਜ਼ਰ ਰਹੇ ਸਨ, ਉਹ ਡਰਦੇ ਕਾਹਲ ਨਾਲ ਚੱਲਣ ਲੱਗ ਪਏ। ਭੈਰਵੀ ਨੇ ਸਟੀਅਰਿੰਗ 'ਤੇ ਹੱਥ ਰੱਖ ਸੋਚਾਂ ਵਿੱਚ ਪੈ ਗਈ। ਡੋਰਾ ਨੇ ਉਸਨੂੰ ਖਾਮੋਸ਼ ਬੈਠੀ ਦੇਖ ਕੇ ਆਪਣੇ ਹੱਥ ਨਾਲ ਉਸਦਾ ਮੋਢਾ ਹਿਲਾਇਆ ਤੇ ਕਿਹਾ ਕਿ ਉਹ ਇੰਨਾ ਡੂੰਘਾ ਕਿੱਥੇ ਖੋ ਗਈ ਕਿ ਜਦਕਿ ਆਵਾਜ਼ ਆਉਣੀ ਤਾਂ ਬੰਦ ਵੀ ਹੋ ਚੁੱਕੀ ਹੈ। ਇਸ 'ਤੇ ਭੈਰਵੀ ਨੇ ਆਪਣੇ ਖ਼ਿਆਲਾਂ ਦੀ ਲੜੀ ਤੋੜਦੇ ਹੋਏ ਉਸਨੂੰ ਕਿਹਾ ਕਿ ਡੋਰਾ, ਇਹ ਅਜੀਬ ਜਿਹੀ ਆਵਾਜ਼ ਤਾਂ ਉਸਦੀ ਸੁਣੀ-ਸੁਣਾਈ ਲੱਗ ਰਹੀ ਹੈ। ਡੋਰਾ ਨੇ ਉਸਨੂੰ ਕਿਹਾ ਕਿ ਤਾਂ ਫਿਰ ਉਹ ਯਾਦ ਕਰੇ, ਕੀ ਪਤਾ ਕੁਝ ਪਤਾ ਲਗਾਇਆ ਜਾ ਸਕੇ। ਭੈਰਵੀ ਨੇ ਆਪਣੇ ਮੱਥੇ 'ਤੇ ਹੱਥ ਮਾਰਦਿਆਂ ਕਿਹਾ, ਇਹੀ ਤਾਂ ਯਾਦ ਨਹੀਂ ਆ ਰਿਹਾ। ਡੋਰਾ ਨੇ ਫਿਰ ਕਿਹਾ, ਕੋਈ ਗੱਲ ਨਹੀਂ, ਘਰ ਜਾ ਕੇ ਆਰਾਮ ਨਾਲ ਯਾਦ ਕਰ ਲਵੇ। ਭੈਰਵੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਗੱਡੀ ਸਟਾਰਟ ਕੀਤੀ। ਡੋਰਾ ਨੇ ਉਸਨੂੰ ਸਾਧਨੀ ਵੱਲ ਚੱਲਣ ਲਈ ਕਿਹਾ ਤਾਂ ਭੈਰਵੀ ਨੇ ਕਿਹਾ ਕਿ ਠੀਕ ਹੈ, ਪਰ ਅੱਜ ਉਸ ਕੋਲ ਜ਼ਿਆਦਾ ਸਮਾਂ ਨਹੀਂ, ਜਿਸ ਕਰਕੇ ਉਹ ਜ਼ਿਆਦਾ ਸਮਾਂ ਉੱਥੇ ਰੁਕ ਨਹੀਂ ਸਕੇਗੀ। ਉਹ ਗੱਡੀ ਲੈ ਕੇ ਉੱਧਰ ਹੀ ਚਲੀ ਗਈ ਤੇ ਦੂਰ ਗੱਡੀ ਰੋਕ ਕੇ ਪੈਦਲ ਚੱਲ ਕੇ ਉਸ ਔਰਤ ਦੀ ਝੁੱਗੀ ਵੱਲ ਗਈਆਂ। ਉਹਨਾਂ ਨੇ ਲੁਕ-ਛਿਪ ਕੇ ਹੀ ਦੇਖਣਾ ਸ਼ੁਰੂ ਕੀਤਾ। ਹਾਲੇ ਲੋਕ ਘੱਟ ਹੀ ਆਏ ਸਨ ਕਿ ਔਰਤ ਵੀ ਆਪਣਾ ਚਿਹਰਾ ਛੁਪਾਈ ਕੁੰਡੇ ਵਿੱਚ ਕੁਝ ਕੁੱਟ ਰਹੀ ਸੀ।
ਭੈਰਵੀ ਨੇ ਡੋਰਾ ਨੂੰ ਕਿਹਾ ਕਿ ਇਸ ਤਰ੍ਹਾਂ ਤਾਂ ਕੁਝ ਵੀ ਪਤਾ ਨਹੀਂ ਚੱਲੇਗਾ, ਚਲੋ ਹੁਣ ਇੱਥੋਂ, ਉਹ ਫਿਰ ਕਦੇ ਆਵੇਗੀ, ਅੱਜ ਉਸਨੂੰ ਕੰਮ ਹੈ। ਉਹ ਉੱਥੋਂ ਵਾਪਸ ਹੇਮਾ ਦੀ ਨਵੀਂ ਬਣ ਰਹੀ ਹਵੇਲੀ ਕੋਲੇ ਆ ਗਈਆਂ। ਹੇਮਾ ਵੀ ਕੁੰਵਰ ਨਾਲ ਉੱਥੇ ਹੀ ਆਈ ਹੋਈ ਸੀ। ਰਾਣਾ ਪ੍ਰਤਾਪ ਅੱਜ ਘਰ ਹੀ ਸੀ। ਥੋੜ੍ਹਾ ਸਮਾਂ ਉਹਨਾਂ ਕੋਲੇ ਰੁਕ ਭੈਰਵੀ ਵਾਪਸ ਚਲੀ ਗਈ। ਕੁਝ ਸਮੇਂ ਬਾਅਦ ਮੌਸਮ ਖਰਾਬ ਹੋਣ ਲੱਗਿਆ। ਕੁੰਵਰ ਨੇ ਹੇਮਾ ਨੂੰ ਕਿਹਾ ਕਿ ਉਹਨਾਂ ਨੂੰ ਵੀ ਜਾਣਾ ਚਾਹੀਦਾ ਤੇ ਜਾਂਦੇ-ਜਾਂਦੇ ਉਹ ਡੋਰਾ ਨੂੰ ਵੀ ਘਰ ਛੱਡ ਜਾਣਗੇ। ਇੰਨੇ ਬਰਸਾਤ ਹੋਣ ਲੱਗੀ। ਇਹ ਤਿੰਨੋਂ ਕਾਹਲ ਨਾਲ ਜੰਗਲ ਰਸਤੇ ਡੋਰਾ ਦੇ ਘਰ ਵੱਲ ਜਾਣ ਲੱਗੇ। ਮੰਦਰ ਨੇੜੇ ਪਹੁੰਚਦਿਆਂ ਹੀ ਮੀਂਹ ਬਹੁਤ ਤੇਜ਼ ਹੋ ਚੁੱਕਿਆ ਸੀ। ਗੱਡੀ ਚਲਾਉਣ ਵਿੱਚ ਮੁਸ਼ਕਲ ਆ ਰਹੀ ਸੀ, ਜਿਸ ਕਾਰਨ ਉਹ ਗੱਡੀ ਰੋਕ ਮੰਦਰ ਦੀ ਓਟ ਵਿੱਚ ਜਾ ਖੜ੍ਹ ਗਏ। ਉੱਥੇ ਹੋਰ ਵੀ ਕੁਝ ਲੋਕ ਖੜ੍ਹੇ ਸਨ ਜੋ ਖੂਹ ਦਾ ਠੰਡਾ ਪਾਣੀ ਭਰਨ ਆਏ ਹੋਏ ਸਨ। ਕੜਕਦੀ ਬਿਜਲੀ, ਤੇਜ਼ ਮੀਂਹ ਤੇ ਬੱਦਲ ਦਾ ਗਰਜਣਾ ਇੱਕ ਅਜੀਬ ਜਿਹਾ ਮਾਹੌਲ ਪੈਦਾ ਕਰ ਰਿਹਾ ਸੀ। ਜੇਕਰ ਉਹ ਇੱਕ ਦੂਜੇ ਨਾਲ ਬੋਲਦੇ ਤਾਂ ਉਹਨਾਂ ਨੂੰ ਉੱਚੀ ਬੋਲਣ ਪੈ ਉੱਚੀ ਬੋਲਣਾ ਪੈਂਦਾ ਸੀ। ਕੁਝ ਲੋਕ ਡਰਦੇ ਹੇਠਾਂ ਹੀ ਇੱਕ ਦੂਜੇ ਨਾਲ ਲੱਗ ਕੇ ਬੈਠੇ ਮੀਂਹ ਹਟਣ ਦੀਆਂ ਅਰਦਾਸਾਂ ਕਰਨ ਲੱਗੇ। ਥੋੜ੍ਹੇ ਸਮੇਂ ਬਾਅਦ ਮੀਂਹ ਸ਼ਾਂਤ ਹੋ ਗਿਆ। ਹੁਣ ਉਹ ਆਸਾਨੀ ਨਾਲ ਇੱਕ ਦੂਜੇ ਨਾਲ ਗੱਲਾਂ ਕਰ ਸਕਦੇ ਸਨ। ਹੇਮਾ ਨੇ ਕਿਹਾ ਕਿ ਹੁਣ ਉਹਨਾਂ ਨੂੰ ਨਿਕਲਣਾ ਚਾਹੀਦਾ, ਜੋ ਦੁਬਾਰਾ ਬਾਰਿਸ਼ ਨਾ ਹੋਣ ਲੱਗ ਜਾਵੇ। ਅਜਿਹਾ ਕਿ ਉਸਨੇ ਆਪਣਾ ਪੈਰ ਪੌੜੀ ਤੋਂ ਹੇਠਾਂ ਰੱਖਿਆ ਤਾਂ ਉਸਨੂੰ ਧਰਤੀ ਹਿਲਦੀ ਨਜ਼ਰ ਆਈ। ਹੌਲੀ-ਹੌਲੀ ਸਾਰਿਆਂ ਨੂੰ ਵੀ ਇਹੀ ਮਹਿਸੂਸ ਹੋਣ ਲੱਗਿਆ। ਕੋਈ ਕਹਿਣ ਲੱਗਿਆ ਭੂਚਾਲ ਹੋਵੇਗਾ, ਕੋਈ ਕਹਿੰਦਾ ਲੱਗਦਾ ਕੋਈ ਵੱਡਾ ਜੰਗਲੀ ਜਾਨਵਰ ਉਹਨਾਂ ਵੱਲ ਆ ਰਿਹਾ। ਹੌਲੀ-ਹੌਲੀ ਉਹਨਾਂ ਨੂੰ ਦਰੱਖਤਾਂ ਦੇ ਪੱਤਿਆਂ ਦਾ ਖੜਕਾ ਸੁਣਾਈ ਦੇਣ ਲੱਗਿਆ। ਕੁੰਵਰ ਨੇ ਕਿਹਾ ਕਿ ਕੋਈ ਜਾਨਵਰ ਹੀ ਉਹਨਾਂ ਵੱਲ ਆ ਰਿਹਾ। ਉਸਨੇ ਹੇਮਾ ਨੂੰ ਖਿੱਚ ਕੇ ਪਿੱਛੇ ਕੀਤਾ ਤੇ ਸਾਰਿਆਂ ਨੂੰ ਮੰਦਰ ਦੇ ਖੰਭਿਆਂ ਦੇ ਪਿੱਛੇ ਲੁਕਣ ਲਈ ਕਿਹਾ। ਜਦੋਂ ਉਹਨਾਂ ਲੁਕੇ ਹੋਏ ਉੱਧਰ ਝਾਤੀ ਮਾਰੀ ਤਾਂ ਕੁੰਵਰ ਪ੍ਰਤਾਪ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਸਾਹਮਣੇ ਹੋ ਰੌਲਾ ਪਾਉਣ ਲੱਗਿਆ, "ਅਰੇ ਯੇ ਤੋ ਮਾਰੋ ਚੇਤਕ ਹੈ।" ਇੰਨਾ ਕਹਿ ਕੇ ਆਪਣੇ ਸ਼ਾਹੀ ਹਾਥੀ ਦੇ ਗਲ ਨਾਲ ਲੱਗ ਗਿਆ। ਹਵੇਲੀ ਨੂੰ ਅੱਗ ਲੱਗਣ ਉਪਰੰਤ ਡੋਰਾ ਨੇ ਜੋ ਜਾਨਵਰ ਖੁੱਲ੍ਹੇ ਛੱਡੇ ਸਨ, ਉਹਨਾਂ ਵਿੱਚ ਕੁੰਵਰ ਦਾ ਹਾਥੀ ਵੀ ਸੀ, ਜੋ ਬਾਕੀ ਜਾਨਵਰਾਂ ਨਾਲ ਜੰਗਲ ਵੱਲ ਨੂੰ ਭੱਜ ਗਿਆ ਸੀ। ਪਰ ਅੱਜ ਉਹ ਭਟਕਦਾ ਹੋਇਆ ਉਹਨਾਂ ਕੋਲੇ ਵਾਪਸ ਆਇਆ ਸੀ। ਹਾਥੀ ਵੀ ਹੇਠਾਂ ਬੈਠ ਗਿਆ ਤਾਂ ਜੋ ਕੁੰਵਰ ਉਸਦੇ ਉੱਪਰ ਬੈਠ ਸਕੇ। ਕੁੰਵਰ ਪ੍ਰਤਾਪ ਜਦ ਉਸਦੇ ਉੱਪਰ ਬੈਠਦਾ ਤਾਂ ਹਾਥੀ ਖੜ੍ਹਾ ਹੋ ਕੇ ਨੱਚਦਾ ਹੋਇਆ ਆਪਣੀ ਖੁਸ਼ੀ ਜ਼ਾਹਿਰ ਕਰਨ ਲੱਗਿਆ, ਜਿਸ ਨੂੰ ਦੇਖ ਬਾਕੀ ਲੋਕ ਵੀ ਖੁਸ਼ ਹੋ ਰਹੇ ਸਨ। ਕੁੰਵਰ ਪ੍ਰਤਾਪ ਤੋਂ ਆਪਣੀ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।